ਉਹ ਜਵਾਕ ਵੀ ਹੈਗੇ ਆ ਇਹ।
ਕਿੰਨੇ ਜਣੇ ਆ ਵੀਰ ਤੁਸੀਂ, ਕਿੰਨੇ ਜਣੇ ਆ? ਆ ਜਾਓ ਥੱਲੇ, ਤੁਹਾਡਾ ਪ੍ਰਸ਼ਾਸਨ ਨਾਲ ਬੈਠ ਕੇ ਕਰਵਾ ਦਿੰਦੇ ਹਾਂ।
ਹੈਗੇ ਹੈਗੇ ਉਹਦੇ ਕੋਲ।
ਹੈਗਾ ਕੁਛ, ਉਹਦੇ ਪੱਲੇ ਤੇ ਸਭ ਕੁਝ ਮਿਲ ਜਾਣਾ।
ਸਾਨੂੰ ਪਿੰਡ 'ਚ ਬੈਠੇ ਹੋਣ ਤੇ ਸਾਨੂੰ ਪਤਾ ਹੈ ਕਿ ਉਹਦੇ ਕੋਲ ਹੈਗੇ ਨੇ।
ਇਹ ਤੜਕੇ ਗਿਆ ਸੀ ਉਹਦੇ ਕੋਲ ਪੈਸੇ ਲੈਣ ਤੋਂ, ਉਹਨੇ ਜਵਾਬ ਦਿੱਤਾ।
ਉਹ ਕੀ ਉਹਨਾਂ ਦਾ ਕੀ ਨਾਮ?
ਉਹਦਾ ਜੋ ਕੁਝ ਮਰਜ਼ੀ ਕਰ ਲਓ ਤੁਸੀਂ।
ਮੈਂ ਮੈਂ ਜਲਾਲਾਬਾਦ ਜਾ ਰਿਹਾ ਸੀਗਾ ਤੇ ਇਹਦਾ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਟੈਂਕੀ ਤੇ ਚੜ ਗਿਆ ਹੈਗਾ ਹੈ, ਇਹ ਇਹਦੀ ਮਿਸਜ ਤੇ ਕੁਲਵਰਨ ਸਿੰਘ ਜੀ।
ਅਸੀਂ ਆਣੇ ਜੀ, ਅਸੀਂ ਮੈਂ ਹੀ ਰੋਟੀ ਖਾਣ ਗਿਆ, ਮੈਂ ਸਵਾ ਇੱਕ ਵਜੇ ਗਿਆ ਇੱਥੋਂ, ਉਦੋਂ ਕੋਈ ਬੰਦਾ ਨਹੀਂ ਸੀ ਇੱਥੇ। ਉਦੋਂ ਬਾਅਦ ਕਾਂਡ ਹੋਇਆ ਜੀ।
ਬੈਠ ਕੇ ਗੱਲਬਾਤ ਕਰ ਲੈਂਦੇ।
ਆਇਆ ਭਰਾ, ਤੇਰਾ ਹੱਲ ਹੋ ਜਾਊਗਾ ਮਸਲਾ। ਹੱਲ ਕਰਵਾ ਮਰੇ ਨਾਲ ਕਿਹੜਾ ਕੋਈ ਹੱਲ ਹੋ ਜਾਣਾ, ਫੇਰ ਕਿਹੜਾ ਪੈਸੇ ਮਿਲ ਜਾਣੇ ਤੈਨੂੰ।
ਉਹ ਯਾਰ ਤੂੰ ਕਿਸੇ ਨੂੰ ਆਖਿਆ ਕਿ ਹਾਂ ਵੀ ਯਾਰ ਨਿਬੜਦਾ ਨਹੀਂ ਤੂੰ ਹੁਣ?
ਕਾਰਨ ਇਹ ਸੀ ਕੁਛ ਉਹਨਾਂ ਦਾ ਆਪਸ ਵਿੱਚ ਪਿੰਡ ਦੇ ਵਿੱਚ ਹੀ ਪੈਸਿਆਂ ਦਾ ਲੈਣ ਦੇਣ ਦਾ ਸੀ। ਕਿਸੇ ਕੰਪਨੀ ਦੇ ਵਿੱਚ ਪੈਸੇ ਲਾਏ ਸੀ ਉਹਨੇ ਉਸ ਆਪਦੇ ਪਿੰਡ ਦੇ ਬੰਦੇ ਦੇ ਥਰੂ ਹੀ, ਤੇ ਉਹਦਾ ਲੈਣ ਦੇਣ ਕਰਕੇ ਉਹ ਅੱਜ ਉੱਪਰ ਚੜਿਆ ਸੀ।
ਟੈਂਕੀ ਤੇ ਚੜ੍ਹਨ ਦਾ ਕਾਰਨ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਠੱਗੀ ਮਾਰੀ ਬਲਦੇਵ ਸਿੰਘ ਨੇ।
ਸਾਨੂੰ ਹੁਣੇ ਦਸ ਮਿੰਟ ਪਹਿਲਾਂ ਪਤਾ ਲੱਗਿਆ ਸੀ ਕਿ ਵੀ ਕੁਲਵੰਤ ਸਿੰਘ ਨਾਂ ਦਾ ਬੰਦਾ ਕੋਈ ਜਿਹੜਾ ਟੈਂਕੀ ਤੇ ਤੰਬੂ ਵਾਲੇ ਪਿੰਡ ਚੜਿਆ, ਤੇ ਇਹ ਤੋਂ ਆ ਕੇ ਪਤਾ ਕੀਤਾ ਤੇ ਕਹਿੰਦਾ ਕਿ ਮੈਂ ਪੈਸੇ ਕਿਸੇ ਕੰਪਨੀ 'ਚ ਕਿਸੇ ਬੰਦੇ ਬਲਦੇਵ ਸਿੰਘ ਦੇ ਨਾਂ ਦਾ ਬੰਦਾ ਉਹਦੇ ਨਾਲ ਹੀ ਲਾਏ ਸੀ।
ਓਏ ਆ ਜਾ ਯਾਰ, ਥੱਲੇ ਆ ਜਾ, ਨਿਬੇੜ ਦੇਣੇ, ਆ ਜਾ ਆ ਜਾ। ਓ ਯਾਰ ਤੂੰ ਕਿਸੇ ਨੂੰ ਆਖਿਆ ਕਿ ਹਾਂ ਵੀ ਯਾਰ ਨਿਬੜਦਾ ਨਹੀਂ ਤੂੰ ਹੁਣ? ਓਏ ਆ ਜਾ ਫਿਰ, ਆ ਜਾ, ਕੋਈ ਗੱਲ ਕਰਦੇ ਆ ਨਾ ਫਿਰ ਉਹਦੇ ਨਾਲ, ਆ ਜਾ। ਓ ਯਾਰ ਆਖੇ ਲੱਗੀ ਤਾਂ ਹੁੰਦਾ, ਕਿਉਂ ਐਵੇਂ ਯਾਰ ਉਹੀ ਜਵਾਕਾਂ ਵਾਲੀਆਂ ਗੱਲਾਂ।
ਉਹ ਜਾ ਕਮਾਲ ਹੋ ਗਈ, ਛਾਲ ਮਾਰਤੀ।
ਥੱਲੇ ਆ, ਉਹ ਥੱਲੇ ਆ, ਥੱਲੇ ਯਾਰ, ਥੱਲੇ ਆ। ਜਵਾਕ ਤਾਂ ਨਹੀਂ ਨਹੀਂ ਹੈਗੇ, ਨਹੀਂ ਦੋਵੇਂ ਆ ਜੀ। ਉਹ ਜਵਾਕ ਵੀ ਹੈਗੇ ਆ ਇਹ।
ਕਿੰਨੇ ਜਣੇ ਆ ਵੀਰ ਤੁਸੀਂ, ਕਿੰਨੇ ਜਣੇ ਆ? ਆ ਜਾਓ ਥੱਲੇ, ਤੁਹਾਡਾ ਪ੍ਰਸ਼ਾਸਨ ਨਾਲ ਬੈਠ ਕੇ ਕਰਵਾ ਦਿੰਨੇ।
ਬੈਠ ਕੇ ਗੱਲਬਾਤ ਕਰ ਲੈਂਦੇ।
ਆਇਆ ਭਰਾ, ਤੇਰਾ ਹੱਲ ਹੋ ਜਾਊਗਾ ਮਸਲਾ।
ਹੱਲ ਕਰਵਾ
ਮਰੇ ਨਾਲ ਕਿਹੜਾ ਕੋਈ ਹੱਲ ਹੋ ਜਾਣਾ, ਫੇਰ ਕਿਹੜਾ ਪੈਸੇ ਮਿਲ ਜਾਣੇ ਤੈਨੂੰ।
ਉਹਦੇ ਤੋਂ ਪੈਸੇ ਲੈਣੇ ਸੀ,
ਫੇਰ ਕਿਹੜਾ ਪੈਸੇ ਮਿਲ ਜਾਣੇ ਆ।
ਜੁੜੇ ਖੜੇ ਆ।
ਮੈਂ ਕਰਾਂ ਫੋਨ? ਤੁਹਾਡੀ ਡਿਊਟੀ ਹੁੰਦੀ ਜੀ ਇੱਥੇ? ਇੱਥੇ ਮਾੜਾ
ਜਿਵੇਂ ਤੂੰ ਕਵੇਂ, ਪੈਸਿਆਂ ਦਾ ਕੋਈ ਰੌਲਾ ਨਹੀਂ ਗਾ।
ਹਾਂਜੀ ਹਾਂਜੀ,
ਜੇ ਤਾਂ ਉਹਦੇ ਕੋਲ ਹੈਗੇ, ਵੇਖੋ ਮੈਂ ਨਹੀਂ ਉਹਨੂੰ ਜਾਣਦਾ, ਕਿਸੇ ਦਾ ਹੈਗਾ ਕੁਛ ਉਹਦੇ ਪੱਲੇ ਤੇ ਸਭ ਕੁਝ ਮਿਲ ਜਾਣਗੇ, ਕੋਈ ਗੱਲ ਨਹੀਂ,
ਹੈਗੇ ਹੈਗੇ ਉਹਦੇ ਕੋਲੇ। ਸਾਨੂੰ ਪਿੰਡ 'ਚ ਬੈਠੇ ਹੋਣ ਤੇ ਸਾਨੂੰ ਪਤਾ ਹੈ ਕਿ ਉਹਦੇ ਕੋਲ ਹੈਗੇ ਨੇ, ਠੀਕ ਹੈ ਨਾ?
ਕੋਈ ਗੱਲ ਨਹੀਂ। ਫਿਰ ਤੂੰ ਤੈਨੂੰ ਤਾਰ ਥੱਲੇ ਲਿਆ।
ਪਰ ਗੱਲ ਹੈਗੀ ਕਿ
ਇਹ ਇੱਕ ਇਹਦੀ ਕੰਪਨੀ ਰਸੀਦਾਂ ਨੇ।
ਇਹ ਉਹਨਾਂ ਨੇ ਪਤਾ ਨਹੀਂ ਕਿਵੇਂ ਕੀਤਾ, ਕਿਵੇਂ ਨਹੀਂ ਕੀਤਾ ਜੀ। ਇਹ ਤਾਂ ਹੁਣ ਇਹ ਵਿਚਾਰਾ ਅਨਪੜ੍ਹ ਬੰਦਾ ਹੈ।
ਨਹੀਂ, ਉਹ ਕੰਪਨੀ ਕੰਪਨੀ ਸੀ ਕੀ ਸੀ ਇਹ?
ਇਹ ਚੰਨ ਨੂੰ ਬੁਲਾਈ ਇੱਥੇ ਯਾਰ,
ਨਹੀਂ, ਉਹਨੂੰ ਹੁਣੇ ਲਿਆਂਦਾ ਜਾਵੇ ਨਾ, ਫਿਰ ਤਾਂ ਹੀ ਮਸਲਾ ਹੱਲ ਹੋਊ ਨਾ।
ਕੀ ਗੱਲਬਾਤ ਹੋਈ ਅੱਜ ਜਿਹੜਾ ਬੇਟਾ ਤੁਹਾਡਾ ਚੜਿਆ ਟੈਂਕੀ ਤੇ?
ਤਾਰਾਂ ਪੀ ਲਈਏ ਇਹਨੂੰ ਉਹਨੂੰ।
ਇਹ ਇਹ ਬਲਦੇਵ ਨੂੰ ਗਿਆ ਸੀ ਮੇਰੇ ਤੋਂ ਲੱਖ ਰੁਪਈਆ ਫੜ ਕੇ ਇਹਨੇ ਇਹਦੇ ਕੋਲੋਂ।
ਮੈਡੀਸਨ ਚੱਲਦੀ ਉਹਦੇ ਦੀ, ਮੈਂ ਨਾ ਹਫਤੇ
ਹੂੰ।
ਉਹ ਤੜਕੇ ਗਿਆ ਇਹਦੇ ਨੂੰ ਜਵਾਬ ਦਿੱਤਾ ਉਹ।
'ਚ ਚੱਲਦੀ ਤੇ ਘਰ ਦੀ ਉਹਦੀ ਵੀ ਦਵਾਈ ਚੱਲਦੀ ਹੈ।
ਹੂੰ।
ਦੇਖੋ ਹੁਣ ਉਹਦੇ ਕੋਲ ਸੋਰਸ ਨਹੀਂ ਹੈਗਾ।
ਆ ਮੇਰੇ ਪੈਰ ਟੁੱਟੇ ਦੋਵੇਂ ਆ ਤੇ ਟੁੱਟੇ ਪੈਰਾਂ ਨਾਲ ਮੇਰੇ ਲੈ ਸੀ ਪੈਸੇ।
ਹੂੰ। ਕਿੰਨਾ ਚਿਰ ਹੋ ਗਿਆ?
ਦੋ ਹਜ਼ਾਰ ਚੌਦਾਂ ਦਾ।
ਤੇ ਅੱਜ ਟੈਂਕੀ ਤੇ ਕਿਉਂ ਚੜਿਆ?
ਇਹ ਤੜਕੇ ਗਿਆ ਸੀ ਉਹਦੇ ਕੋਲ ਪੈਸੇ ਲੈਣ ਤੋਂ ਉਹਨੇ ਜਵਾਬ ਦਿੱਤਾ। ਉਹਦਾ ਜੋ ਉਹਦਾ ਜੋ ਕੁਛ ਮਰਜ਼ੀ ਕਰ ਲਓ ਤੁਸੀਂ।
ਉਹ ਕੀ ਉਹਨਾਂ ਦਾ ਕੀ ਨਾਮ ਆ? ਕੌਣ, ਕੀ ਨਾਮ ਉਹਨਾਂ ਦਾ?
ਉਹਦਾ ਨਾਮ ਬਲਦੇਵ ਹੈ।
ਕਿਹੜੇ ਪਿੰਡ ਦੇ?
ਸਟੈਡੀ ਦਾ ਪਿੰਡ ਦਾ ਰੱਤਾ ਥੇੜੀ ਹੈ।
ਹੂੰ।
ਉਹ ਜਿਹੜੀ ਬਾਹਰ ਸਟੈਡੀ ਨਹੀਂ ਉੱਥੋਂ ਦਾ।
ਹੂੰ। ਕੀ ਹੁਣ ਪੈਸਿਆਂ ਤੋਂ ਇਨਕਾਰ ਕਰ ਰਿਹਾ?
ਹਾਂ, ਨਿਕਾਲ ਕਰਤਾ।
ਕੀ ਕਿਹੜੇ ਹਿਸਾਬ ਨਾਲ ਪੈਸੇ ਦਿੱਤੇ ਸੀ? ਵਿਆਜ ਤੇ ਦਿੱਤੇ ਸੀ ਜਾਂ ਕਿਵੇਂ?
ਵਿਆਜ ਤੇ ਉਹ ਲੈ ਕੇ ਗਿਆ ਸੀ ਇਹਦੇ ਕੋਲੋਂ।
ਹੂੰ। ਹਾਂਜੀ।
ਆਹ ਡਬਲ ਕਰਕੇ ਦਿਆਂਗਾ।
ਹਾਂਜੀ, ਮੈਂ ਜੀ ਇਹ ਸਵਾ ਇੱਕ ਵਜੇ ਇੱਥੋਂ ਗਿਆ ਮੈਂ। ਨਾ ਉਦੋਂ ਹੈ ਨਹੀਂ ਸੀ, ਕੋਈ ਵੀ ਨਹੀਂ ਸੀ ਇੱਥੇ। ਮੈਂ ਮੋਟਰਾਂ ਬੰਦ ਕਰਕੇ ਗਿਆ। ਲੋਕ ਮੇਰੇ ਲੱਗੇ ਹੁੰਦੇ ਆ।
ਹਾਂਜੀ, ਹੈ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਆ ਵੀਰ ਜੀ?
ਮੇਰਾ ਨਾਮ ਜੀ ਕੁਲਵਰਨ ਸਿੰਘ।
ਕਿਹੜੇ ਪਿੰਡ ਤੋਂ?
ਰਤਾ ਸੇੜੀ।
ਕੀ ਕਾਰਨ ਸੀ ਟੈਂਕੀ ਤੇ ਚੜ੍ਹਨ ਦਾ?
ਟੈਂਕੀ ਤੇ ਚੜ੍ਹਨ ਦਾ ਕਾਰਨ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਠੱਗੀ ਮਾਰੀ ਬਲਦੇਵ ਸਿੰਘ ਨੇ।
ਬਲਦੇਵ ਸਿੰਘ ਕਿੱਥੋਂ ਦਾ?
ਸੁਸਾਇਟੀ ਦੇ ਵਿੱਚੋਂ ਹੀ ਅਨਪੜ੍ਹ ਸਰਬਨ।
ਕਿੰਨੇ ਕਾਹਦੀ ਠੱਗੀ ਮਾਰੀ ਆ?
ਇੱਕ ਲੱਖ ਰੁਪਏ ਦੀ।
ਹੂੰ।
ਇਹ ਆਪਣਾ ਰੋਜ਼ ਵੈਲੀ ਦੇ ਨਾਂ ਤੇ ਮਾਰੀ ਹੈ, ਕੰਪਨੀ ਦੇ ਨਾਂ ਤੇ। ਤੇ ਆਪ ਹੀ ਆਪਦੇ ਮੂੰਹ ਉਹਨੇ ਆਪਣਾ ਚੌਂਕੀ ਦੇ ਵਿੱਚ ਇਹ ਕਹਿ ਕੇ ਗਿਆ ਵੀ ਹਾਂ ਵੀ ਕੰਪਨੀ ਬੰਦ ਹੋ ਗਈ।
ਕੰਪਨੀ ਭੱਜ।
ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੇ ਪੈਸੇ ਲਏ ਤੇ ਦੋ ਹਜ਼ਾਰ ਚੌਦਾਂ ਦੀ ਉਹ ਕਹਿੰਦਾ ਕੰਪਨੀ ਬੰਦ ਹੋ ਗਈ।
ਹੁਣ ਸਾਨੂੰ ਜਾਨੇ ਧਮਕੀਆਂ ਦਿੰਦਾ, ਇਹਨੂੰ ਕਹਿੰਦੇ ਵੀ ਮਰ ਜਾ ਮਰਨਾ ਤੇ।
ਹਾਂ,
ਕਿਸ ਚੀਜ਼ ਦੇ ਪੈਸੇ ਦਿੱਤੇ ਸੀਗੇ?
ਵੈਸੇ ਲਿਆ ਸੀ ਉਹਨੇ ਵੀ ਹਾਂ ਕੰਪਨੀ ਨਾਲ ਲਿਆ ਲਿਆ ਸੀ ਲੱਖ ਰੁਪਈਆ, ਤੇ ਕਹਿੰਦਾ ਵੀ ਡੇਢ ਲੱਖ ਰੁਪਈਆ ਤੁਹਾਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੇਢ ਲੱਖ ਰੁਪਈਆ ਦਵਾਂਗਾ, ਤੇ ਅੱਜ ਪੱਚੀ ਚੱਲੀ ਜਾਂਦਾ ਜੀ।
ਹੁਣ ਉਹਦੇ ਵੱਲੋਂ ਕੀ ਕਿਹਾ ਜਾਂਦਾ ਤੁਹਾਨੂੰ?
ਅੱਜ ਉਹ ਧਮਕੀਆਂ ਦੇਈ ਦੇਈ ਜਾਂਦੇ।
ਤੁਸੀਂ ਪਿੰਡ ਦੇ ਜਿਵੇਂ sarpanch ਆ, ਪੰਚਾਇਤ ਇਕੱਠੀ ਕਰਕੇ ਕੋਈ ਗੱਲ ਨਹੀਂ ਕੀਤੀ?
ਨਹੀਂ, ਪੰਚਾਇਤ ਨਾਲ ਨਹੀਂ ਗੱਲ ਕੀਤੀ। ਮੈਂ ਦਰਖਾਸਤਾਂ ਦਿੱਤੀਆਂ ਦੋ, ਇੱਕ ਤਾਂ ਆਪਣਾ ਜਲਾਲਾਬਾਦ, ਇੱਕ ਆਪਣਾ ਲੱਧੂ ਵਾਲਾ। ਦਰਖਾਸਤਾਂ ਇੱਥੇ ਦਿੱਤੀਆਂ। ਮੈਂ ਇਹਨਾਂ ਨੂੰ ਦੱਸਿਆ ਹੈ ਪ੍ਰਸ਼ਾਸਨ ਨੂੰ, ਪਰ ਪ੍ਰਸ਼ਾਸਨ ਨੇ ਮੇਰੀ ਗੱਲ ਨਹੀਂ ਸੁਣੀ।
ਕਿਉਂ, ਕੀ ਗੱਲ ਆ, ਕੀ ਕਹਿਣਾ ਸੀ ਉਹਨਾਂ ਦਾ?
ਉਹਨਾਂ ਨੇ ਗੱਲ ਹੀ ਨਹੀਂ ਸੁਣੀ।
ਅੱਛਾ, ਫਿਰ ਉਸ ਤੋਂ ਬਾਅਦ
ਹਾਂ, ਅੱਜ ਮੈਨੂੰ ਅੱਕ ਕੇ ਟੈਂਕੀ ਤੇ ਚੜ੍ਹਨਾ ਪਿਆ ਜੀ।
ਪਿੰਡ ਦੇ sarpanch ਸਾਹਿਬ ਵੱਲੋਂ ਕੀ ਤੁਹਾਨੂੰ ਰਿਸਪੌਂਸ ਮਿਲਿਆ?
ਨਹੀਂ, sarpanch ਨਾਲ ਗੱਲ ਨਹੀਂ ਹੋਈ।
ਹੁਣ ਅੱਜ ਕੀ ਮੰਗ ਕਰਦੇ? ਟੈਂਕੀ ਤੇ ਚੜ੍ਹੇ ਆ, ਪ੍ਰਸ਼ਾਸਨ ਆਇਆ, ਥੱਲੇ ਤਾਰਿਆ ਗਿਆ, ਕੀ ਤੁਹਾਨੂੰ ਵਿਸ਼ਵਾਸ ਕੀ ਦਵਾਇਆ ਗਿਆ?
ਜੀ ਮੈਨੂੰ ਇਨਸਾਫ ਦਿਓ। ਮੇਰੇ ਦੋ ਹਜ਼ਾਰ ਸਤਾਰਾਂ ਦੀ ਗੱਲ ਆ ਤੇ ਅੱਜ ਪੱਚੀ ਹੋ ਗਿਆ ਜੀ। ਮੇਰੇ ਜਿਹੜੇ ਪੈਸੇ ਆ ਮੇਰੇ ਉਹੀ ਦੇ ਦਿਓ।
ਅੱਜ ਥਾਣਾ ਵੈਰੋਕੇ ਦਾ ਪ੍ਰਸ਼ਾਸਨ ਆਇਆ, ਐਸਐਚਓ ਆਇਆ, ਤੁਸੀਂ ਥੱਲੇ ਉਤਰੇ, ਵਿਸ਼ਵਾਸ ਕੀ ਦਵਾਇਆ ਗਿਆ?
ਵਿਸ਼ਵਾਸ ਇਹਨਾਂ ਨੇ ਦਵਾਇਆ ਵੀ ਤੈਨੂੰ ਪੈਸੇ ਦਵਾ ਦੇਣੇ।
ਲੱਗਦਾ ਮਿਲ ਜਾਣਗੇ?
ਮੈਨੂੰ ਨਹੀਂ ਲੱਗਦਾ ਜੀ।
ਜੇਕਰ ਨਾ ਮਿਲੇ ਕੀ ਅਗਲਾ ਕੀ ਸਟੈਪ?
ਸਟੈਪ ਫੇਰ ਮੇਰਾ ਉਹੀ ਹੈ।
ਵੀਰ ਜੀ ਕੀ ਨਾਮ ਆ
ਭਾਗ ਸਿੰਘ ਜੀ।
ਤੇ ਕੀ ਕੰਮ ਕਰਦੇ ਆ?
ਮੈਂ ਬਾਰਡਰ ਵਾਸ ਦੇ ਵਿੱਚ ਡਿਊਟੀ ਹੈ ਜੀ ਮੇਰੀ।
ਅੱਜ ਟੈਂਕੀ ਤੇ ਬੰਦਾ ਚੜਿਆ ਸੀਗਾ ਤੇ ਤੁਹਾਡੀ ਇੱਥੇ ਡਿਊਟੀ ਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅਸੀਂ ਆਣੇ ਜੀ, ਅਸੀਂ ਮੈਂ ਹੀ ਰੋਟੀ ਖਾਣ ਗਿਆ, ਮੈਂ ਸਵਾ ਇੱਕ ਵਜੇ ਗਿਆ ਇੱਥੋਂ, ਉਦੋਂ ਕੋਈ ਬੰਦਾ ਨਹੀਂ ਸੀ ਇੱਥੇ। ਉਦੋਂ ਬਾਅਦ ਕਾਂਡ ਹੋਇਆ ਜੀ ਇਹ।
ਤੁਸੀਂ ਲੋਕ ਵਗੈਰਾ ਲੱਗ ਗਏ?
ਹਾਂ, ਲੋਕ ਵਗੈਰਾ ਸਾਰਾ ਮੇਰੇ ਕੋਲ ਲੱਗਿਆ ਹੁੰਦਾ, ਪੰਚਾਇਤ ਨੇ ਖਿਲਾਇਆ ਆ ਕੇ ਮੈਥੋਂ।
ਫਿਰ ਇਹ ਬੰਦਾ ਕਿੱਧਰ ਦੀ ਚੜਿਆ?
ਇਹ ਪਤਾ ਕੋਈ ਨਹੀਂ ਜੀ ਕਿੱਥੋਂ ਚੜਿਆ ਇਹ।
ਵੀ ਤੁਹਾਡੇ ਵੱਲੋਂ ਪੂਰੀ ਸੇਫਟੀ ਕੀਤੀ?
ਹਾਂ, ਮੇਰੇ ਨੂੰ ਸੇਫਟੀ ਪੂਰੀ ਕੀਤੀ ਹੋਈ ਜੀ।
ਤੁਸੀਂ ਕਿੰਨਾ ਟਾਈਮ ਇੱਥੇ ਰਹਿੰਦੇ ਆ?
ਅਰੇ ਮੈਂ ਰਹਿਣਾ ਇੱਥੇ ਜੀ ਅੱਠ ਤੋਂ ਲੈ ਕੇ ਇੱਕ ਵਜੇ ਤੱਕ, ਸਵਾ ਇੱਕ ਤੱਕ, ਉਸ ਤੋਂ ਬਾਅਦ ਰੋਟੀ ਖਾਣ ਜਾਂਦਾ।
ਉਹ ਰੋਟੀ ਖਾਣ ਚਲੇ ਜਾਂਦੇ। ਕੀ ਨਾਮ ਹੈ ਵੀਰ ਜੀ?
ਗੁਰਮੁਖ ਸਿੰਘ ਜੀ, ਬੀਜੇਪੀ ਪ੍ਰੈਜ਼ੀਡੈਂਟ ਜੀ।
ਤੁਹਾਡੇ ਪਿੰਡ ਤੋਂ ਅੱਜ ਇੱਕ ਬੰਦਾ ਟੈਂਕੀ ਤੇ ਚੜਿਆ, ਕੀ ਕਾਰਨ ਸੀ?
ਅੱਜ ਸਾਨੂੰ ਤਕਰੀਬਨ ਅ, ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਪਤਾ ਲੱਗਿਆ। ਮੈਂ ਨਾ ਇੱਕ ਵਜੇ ਸਾਡੀ ਹੈਗੀ ਇਹ ਬੀਜੇਪੀ ਦੀ ਤਿਰੰਗਾ ਯਾਤਰਾ ਸਵੇਰੇ ਅਸੀਂ ਜਿਹੜਾ ਪ੍ਰੋਗਰਾਮ ਕਰਨਾ। ਮੈਂ ਜਲਾਲਾਬਾਦ ਜਾ ਰਿਹਾ ਸੀਗਾ ਤੇ ਇਹਦਾ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਟੈਂਕੀ ਤੇ ਚੜ ਗਿਆ ਹੈਗਾ ਹੈ ਇਹ, ਇਹਦੀ ਮਿਸੇਜ ਤੇ ਕੁਲਵਰਨ ਸਿੰਘ ਜੀ। ਉਹ ਇਹਨਾਂ ਦਾ ਡਿਸਪਿਊਟ ਹੈਗਾ ਕਿ ਚੌ ਦੋ ਹਜ਼ਾਰ ਚੌਦਾਂ ਦਾ ਕੋਈ ਇਹਨਾਂ ਦਾ ਕੋਈ ਪੇਮੈਂਟ ਦਾ ਹੈਗਾ ਹੈ ਲੱਖ ਰੁਪਏ ਦਾ, ਜਿਹੜਾ ਕਿ ਬਲਦੇਵ ਸਿੰਘ ਨੇ ਠੱਗੀ ਅ, ਮਾਰੀ ਸੀਗੀ ਇਹਦੇ ਤੋਂ। ਇਹਨਾਂ ਦੇ ਫਾਦਰ ਸਾਹਿਬ ਹੈਗੇ ਨੇ ਤੇ ਐਫ ਸੀ ਆਈ ਦੇ ਵਿੱਚ ਪੱਲੇਦਾਰ ਆ ਤੇ ਇਹਨਾਂ ਤੋਂ ਠੱਗੀ ਮਾਰ ਕੇ ਲੈ ਗਿਆ। ਅਨਪੜ੍ਹ ਬੰਦਾ ਹੈਗਾ ਇਹ, ਲੱਖ ਰੁਪਈਆ ਲੈ ਗਿਆ ਤੇ ਉਲਟਾ ਇਹਨੂੰ ਧਮਕੀਆਂ ਦਿੰਦਾ ਸੀ ਕਿ ਜਿੱਥੇ ਮਰਜ਼ੀ ਭੱਜ ਲਓ, ਮੈਂ ਨਹੀਂ ਦੇਣਾਗਾ। ਇਹ ਅੱਜ ਟੈਂਕੀ ਤੇ ਚੜ ਗਿਆ। ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਵੀ ਇੱਥੇ ਆ ਗਏ ਸੀਗੇ ਮੌਕੇ ਤੇ, ਤੇ ਦਵਿੰਦਰ ਸਿੰਘ ਐਸਐਚਓ ਨੇ ਅੱਜ ਮੌਕੇ ਤੇ ਆ ਕੇ ਤੇ ਸੰਤੁਸ਼ਟੀ ਦਵਾਈ ਹੈਗੀ ਏ ਕਿ ਮਸਲਾ ਮੈਂ ਤੁਹਾਡਾ ਹੱਲ ਕਰ ਦਿਆਂਗਾ। ਤੇ ਜੇ ਮਸਲਾ ਹੱਲ ਕਰਵਾਉਂਦੇ ਏ ਪ੍ਰਸ਼ਾਸਨ ਤੇ ਬਹੁਤ ਵਧੀਆ ਗੱਲ ਹੈਗੀ ਏ, ਨਾ ਤੇ ਅਸੀਂ ਕੋਈ ਇਹਦੇ ਨਾਲ ਇਸ ਪਰਿਵਾਰ ਦੇ ਖੜ ਕੇ ਅਸੀਂ ਇਸ ਸੰਘਰਸ਼ ਤੇ ਜਾ- ਤਿੱ- ਤਿੱਖਾ ਕਰਾਂਗੇ।
ਮਨਜਿੰਦਰ ਸਿੰਘ ਜੀ, ਮੈਂ sarpanch ਸਾਹਿਬ ਦਾ ਬ੍ਰਦਰ ਹਾਂ ਜੀ।
ਠੀਕ ਹੈ, ਤੇ ਅੱਜ ਤੁਹਾਡੇ ਪਿੰਡ ਤੰਬੂ ਵਾਲੇ ਦੇ ਵਿੱਚ ਇੱਕ ਬੰਦਾ ਚੜ ਗਿਆ ਟੈਂਕੀ ਤੇ, ਕੀ ਕਾਰਨ ਸੀ?
ਕਾਰਨ ਇਹ ਸੀ ਕੁਛ ਉਹਨਾਂ ਦਾ ਆਪਸ ਵਿੱਚ ਪਿੰਡ ਦੇ ਵਿੱਚ ਹੀ ਪੈਸਿਆਂ ਦਾ ਲੈਣ ਦੇਣ ਦਾ ਸੀ। ਕਿਸੇ ਕੰਪਨੀ ਦੇ ਵਿੱਚ ਪੈਸੇ ਲਾਏ ਸੀ ਉਹਨੇ ਉਸ ਆਪਦੇ ਪਿੰਡ ਦੇ ਬੰਦੇ ਦੇ ਥਰੂ ਹੀ, ਤੇ ਉਹਦਾ ਲੈਣ ਦੇਣ ਕਰਕੇ ਉਹ ਅੱਜ ਉੱਪਰ ਚੜਿਆ ਸੀ।
ਹੂੰ ਹੂੰ
ਤੇ ਉਹਦੇ ਸਬੰਧ ਵਿੱਚ ਅੱਜ ਥਾਣਾ ਐਸਐਚਓ ਤੋਂ ਦਵਿੰਦਰ ਸਿੰਘ ਆਏ ਸੀ। ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਤੁਹਾਡਾ ਬੈਠ ਕੇ ਕੰਪਰੋਮਾਈਜ਼ ਕਰਵਾ ਦਿੰਨੇ ਆ, ਤੇ ਉਹਨੂੰ ਥੱਲੇ ਲਾ ਲਿਆ ਗਿਆ ਤੇ ਉਹਨਾਂ
ਜਿਵੇਂ ਟੈਂਕੀ ਤੇ ਹਰ ਕੋਈ ਆ ਕੇ ਚੜ ਜਾਂਦਾ, ਇਸ ਦੀ ਕੋਈ ਸੇਫਟੀ ਨਹੀਂ ਤੁਹਾਡੇ ਵੱਲੋਂ ਕੀਤੀ ਗਈ ਜਾਂ?
ਸੇਫਟੀ ਕੀਤੀ ਸੀ ਪੰਚਾਇਤ ਨੇ, ਇੱਥੇ ਕੰਡਿਆਲੀ ਤਾਰ ਵੀ ਲਵਾਈ ਸੀ ਤੇ ਹੁਣ ਇੱਥੇ ਕੰਮ ਚੱਲ ਰਿਹਾ ਵਾਟਰ ਬਾਕਸ ਦਾ। ਬਾਹਰ ਤੋਂ ਬੰਦੇ ਇੰਜੀਨੀਅਰ ਆਏ ਹੋਏ ਆ, ਉਹਨਾਂ ਨੇ ਉਹ ਤਾਰ ਲਾ ਦਿੱਤੀ ਹੈ ਥੱਲੇ। ਲਾਉਣ ਕਰਕੇ ਫਿਰ ਉਹ ਰੋਜ਼ਾਨਾ ਉੱਪਰ ਟੈਂਕੀ ਦੇ ਉੱਪਰ ਵੀ ਚੜ੍ਹਦੇ ਆ, ਉਹ ਆਪਦਾ ਇਲੈਕਟ੍ਰੀਸ਼ਨ ਮੀਟਰ ਜਾਂ ਗੇਟ ਵਾਲ ਇਲੈਕਟ੍ਰੀਸ਼ਨ ਲਾਉਂਦੇ ਪਏ ਆ। ਇਸ ਲਈ ਤਾਰ ਲਾਈ ਗਈ ਸੀ ਉਹ, ਤਾਂ ਕਰਕੇ ਅਸੀਂ ਚੌਂਕੀਦਾਰ ਘਰੇ ਗਿਆ ਹੋਇਆ ਸੀ ਰੋਟੀ ਖਾਣ ਤੇ ਉਸ ਤੋਂ ਮਗਰੋਂ ਹੀ ਉੱਪਰ ਜਾ ਚਲੇ ਗਏ।
ਅੱਗੇ ਤੋਂ ਕੀ ਬੰਦਾ ਇਸ ਤਰ੍ਹਾਂ ਨਾ ਹਰਕਤ ਕਰੇ, ਤੁਹਾਡਾ ਕੀ ਅੱਗੇ ਤੋਂ ਤੁਹਾਡੀ ਸੇਫਟੀ ਕੀ ਹੋਊਗੀ, ਇਸ ਤਰ੍ਹਾਂ ਕਰੋਗੇ?
ਸੇਫਟੀ ਹੋਊਗੀ, ਜਦੋਂ ਇੰਜੀਨੀਅਰ ਚਲੇ ਜਾਣਗੇ ਉਸ ਤੋਂ ਬਾਅਦ ਅਸੀਂ ਤਾਂ ਤਾਰ ਲਵਾ ਦਿਆਂਗੇ ਪੌੜੀਆਂ ਦੇ ਉੱਪਰ, ਤੇ ਜੇ ਉਸ ਤੋਂ ਵੀ ਤਾਰ ਦੇ ਉੱਪਰੋਂ ਵੀ ਜੇ ਕੋਈ ਚਲਾ ਜਾਊਗਾ ਫਿਰ ਸਾਡੇ ਕੋਈ ਚੌਂਕੀਦਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਪੰਚਾਇਤ ਦੀ ਜ਼ਿੰਮੇਵਾਰੀ ਨਹੀਂ ਇਹਦੇ ਵਿੱਚ।
ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਸਾਰਾ ਜੇ ਇੱਕ ਟੈਂਕੀ ਤੇ ਬੰਦਾ ਚੜਾ ਸੀਗਾ, ਕੀ ਕਾਰਨ ਸੀਗਾ?
ਸਾਨੂੰ ਹੁਣੇ ਦਸ ਮਿੰਟ ਪਹਿਲਾਂ ਪਤਾ ਲੱਗਿਆ ਸੀ ਕਿ ਵੀ ਕੁਲਵੰਤ ਸਿੰਘ ਨਾਂ ਦਾ ਬੰਦਾ ਕੋਈ ਜਿਹੜਾ ਟੈਂਕੀ ਤੇ ਤੰਬੂ ਵਾਲੇ ਪਿੰਡ ਚੜ੍ਹਿਆ, ਤੇ ਇਹ ਤੋਂ ਆ ਕੇ ਪਤਾ ਕੀਤਾ ਤੇ ਕਹਿੰਦਾ ਕਿ ਮੈਂ ਪੈਸੇ ਕਿਸੇ ਕੰਪਨੀ 'ਚ ਕਿਸੇ ਬੰਦੇ ਬਲਦੇਵ ਸਿੰਘ ਦੇ ਨਾਂ ਦਾ ਬੰਦਾ ਉਹਦੇ ਰਾਹੀਂ ਲਾਏ ਸੀਗੇ ਦੋ ਹਜ਼ਾਰ ਚੌਦਾਂ 'ਚ।
ਤੇ ਉਹ ਮੈਨੂੰ ਮਿਲੇ ਨਹੀਂ ਗੇ। ਇਸ ਕਰਕੇ ਇਹਨੂੰ ਪੁੱਛਿਆ ਵੀ ਇਹਦਾ ਮੈਂ ਦਰਖਾਸਤਾਂ ਦਿੱਤੀਆਂ, ਪਰ ਸਾਡੇ ਕੋਲ ਕੋਈ ਇਹਦੀ ਦਰਖਾਸਤ ਨਹੀਂ ਆਈ। ਜਦੋਂ ਤੋਂ ਮੈਂ ਇੱਥੇ ਪੋਸਟਡ ਆ, ਮੇਰੇ ਕੋਲ ਨਾ ਇਹ ਕੋਈ ਇਹਨਾਂ ਦੇ ਪਰਿਵਾਰ 'ਚ ਮਿਲਿਆ ਕੋਈ ਆ ਕੇ, ਨਾ ਹੀ ਮੇਰੇ ਕੋਲ ਕੋਈ ਕੰਪਲੇਂਟ ਇਹਨਾਂ ਦੀ ਆਈ। ਅੱਜ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਆਹ ਮੁਸ਼ਕਲ ਆ।
ਪਰ ਇਹ ਕਹਿ
ਹੁਣ ਇਹਨੂੰ ਮੈਂ ਨਾਲ ਲੈ ਕੇ ਚੱਲਿਆ, ਉਹਨੂੰ ਦੂਜੀ ਪਾਰਟੀ ਨੂੰ ਮਿਲਾ ਕੇ ਇਹਨਾਂ ਦਾ ਜੋ ਹੈਗਾ ਕੰਪਰੋਮਾਈਜ਼ ਕਰਾਉਣੇ ਆ।
Delhi crime national news, नजर सब पर।